ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਤੇ ਆਪਾਂ ਉੱਠ ਗਏ, ਫਰੈਸ਼ ਹੋ ਲਿਆ ਤੇ ਬਣਾਇਆ ਤਿੰਨ ਫੁੱਲ ਅੰਡਿਆਂ ਦਾ ਆਮਲੇਟ, ਨਾਲ ਤਿੰਨ ਬਰਾਊਨ ਬ੍ਰੈਡ ਨੇ, ਨਾਲ ਲੱਸੀ ਆ। ਅੰਡੇ ਥੋੜ੍ਹੇ ਜਿਹੇ ਘਟਾਏ ਹੁਣ, ਚਿਕਨ ਕਰਤਾ ਜ਼ਿਆਦਾ। ਕੱਲ੍ਹ ਚਾਰ ਵਾਰ ਚਿਕਨ ਖਾਧਾ, ਹੁਣ ਇੱਦਾਂ ਕੁਆਂਟੀਟੀ ਮੈਂ ਦੇਖੀ ਨਹੀਂ, ਬਟ ਮੈਨੂੰ ਦੇਖਣੀ ਪੈਣੀ ਆ ਕਿੰਨਾ ਕੁ ਖਾਧਾ ਗਿਆ। ਤੇ ਅੱਜ ਲਾਉਂਦੇ ਹਿਸਾਬ ਜਿਹਾ, ਅੱਧਾ ਕਿਲੋ ਠੀਕ ਹੈ ਇੱਕ ਦਿਨ ਦਾ, ਜ਼ਿਆਦਾ ਨਹੀਂ ਕਰਨਾ ਜੀ, ਬਾਕੀ ਹੌਲੀ ਹੌਲੀ ਕਰਕੇ ਵਧਾਵਾਂਗੇ ਫਿਰ। ਮੌਸਮ ਠੀਕ ਆ ਅੱਜ, ਬਟ ਡੱਕਾ ਆਪਾਂ ਤੋੜਨਾ ਨਹੀਂ, ਤਾਂ ਕਰਕੇ ਖਾ ਕੇ ਬੈੱਡ 'ਤੇ ਹੀ ਲੇਟਣਾ ਜਾਂ ਟੀਵੀ ਦੇਖਣਾ।
ਇਹ ਇੱਦਾਂ ਆਪਾਂ ਬਣਾ ਕੇ ਰੱਖਿਆ ਹੋਇਆ ਕਿਲੋ ਤੇ 2 ਦਿਨ ਲਾ ਦਿੰਦਾ। ਥੋੜ੍ਹਾ ਜਿਹਾ ਕੱਢੀ ਦਾ ਚੌਲ ਉਬਾਲ ਕੇ ਉਹਦੇ ਵਿੱਚ ਪਾ ਕੇ ਵਿੱਚ ਇਹਨੂੰ ਕਰ ਦਈਦਾ ਮਿਕਸ। ਗੱਲ ਇੱਕੋ ਆ, ਚਾਹੇ ਅਲੱਗ ਕਰ ਲਓ ਚਾਹੇ ਵਿੱਚੇ ਵਿੱਚ। ਇੱਦਾਂ ਫਿਰ ਉਹ ਗਰਮ ਹੋ ਜਾਂਦਾ, ਨਾਲੇ ਨਾਲੇ ਚੌਲ ਦੇ ਚੌਲ ਉਬਲ ਜਾਂਦੇ ਨੇ, ਦੋਨੇ ਚੀਜ਼ਾਂ ਇਕੱਠੀਆਂ ਜਾਂਦੀਆਂ, ਟਾਈਮ ਬਚ ਜਾਂਦਾ ਆਪਣਾ, ਹੋਰ ਕੁਛ ਨਹੀਂ।
ਜੀ ਇਹ ਆਪਣਾ ਦੂਸਰਾ ਮੀਲ ਦਿਨ ਦਾ, ਤੇ ਚੌਲਾਂ ਦੇ ਵਿੱਚ ਹੀ ਚਿਕਨ ਉੱਥੇ ਹੀ ਕਰ ਲੈਂਦਾ ਮੈਂ। ਚੌਲ ਬਣਾਏ ਤੇ ਵਿੱਚ ਹੀ ਚਿਕਨ ਸੁੱਟਤਾ ਤੇ ਨਾਲ ਦਹੀਂ ਲੈ ਲਿਆ। ਬਸ ਖਾ ਕੇ ਹੁਣ ਜਿੰਮ ਚੱਲਦੇ ਹਾਂ ਤੇ ਆ ਕੇ ਇੱਕ ਵਾਰ ਫਿਰ ਖਾਵਾਂਗੇ ਚਿਕਨ। ਇਹ ਹੈ ਜੀ ਆਪਣਾ ਤੀਜਾ ਮੀਲ ਚਿਕਨ ਦਾ। ਰਾਈਸ ਦਾ ਮੂਡ ਨਹੀਂ ਖਾਣ ਦਾ, ਚਿਕਨ ਹੀ ਖਾਵਾਂਗੇ। ਤੇ ਇਸ ਤੋਂ ਬਾਅਦ ਇੱਕ ਜਾਂ ਦੋ ਵਾਰ ਹੋਰ ਖਾਵਾਂਗੇ, ਇੰਨਾ ਕੁ ਬਸ, ਜ਼ਿਆਦਾ ਨਹੀਂ ਆ। ਇਹ ਹਾਰਡਲੀ 100 ਗ੍ਰਾਮ ਦੇ ਨੇੜੇ ਤੇੜੇ ਹੋਣਾ, ਜ਼ਿਆਦਾ ਨਹੀਂ ਆ ਬਸ। ਇੰਨੇ ਇੰਨਾ ਚਾਰ ਵਾਰ ਜਾਂ ਪੰਜ ਵਾਰ ਖਾਧਾ ਜਾਂਦਾ, ਬਹੁਤ ਆ।
ਲਓ ਵੀ ਇੱਥੇ ਕਰੀ ਆਪਾਂ ਪਹਿਲੀ ਐਕਸਰਸਾਈਜ਼ ਸ਼ੁਰੂ ਲੈਗ ਐਕਸਟੈਂਸ਼ਨ ਤੋਂ। ਇਹਦੇ ਰੈਪੀਟੀਸ਼ਨ ਖੁੱਲ੍ਹੇ ਹੁੰਦੇ ਆ ਤੇ ਸੈੱਟ ਲਾਉਂਦੇ ਆ 6। ਇੱਧਰ ਭਲਵਾਨ ਵੀ ਆਇਆ ਜਿੰਮ, ਇਹ ਵੀ ਕਦੇ ਕਦੇ ਸ਼ਕਲ ਦਿਖਾ ਜਾਂਦਾ ਜਿੰਮ ਇਹਨੂੰ। ਜੋਰੇ ਨੂੰ ਉਠਾਤਾ ਮੈਂ, ਤੂੰ ਲਾ, ਮੈਂ ਤੇਰੀ ਬਣਾਉਣਾ ਵੀਡੀਓ। ਇਹ ਵੀ ਔਖਾ ਹੀ ਸੀ ਕੱਲ੍ਹ। ਮੋਟਾ ਕਹਿੰਦਾ ਵੀ ਇਹਨੇ 15 ਰੈਪੀਟੀਸ਼ਨ ਲਾਏ ਪਹਿਲਾਂ ਆਪਾਂ ਨੂੰ, ਮੈਂ ਝੂਠ ਬੋਲ ਗਿਆ ਤੇ ਇਸ ਕਰਕੇ ਇਹਦਾ weight ਵਧਾਇਆ ਨਹੀਂ ਅਸੀਂ। ਸੇਮ weight ਤੇ ਅਸੀਂ ਦੂਜਾ ਸੈੱਟ ਲਵਾ ਦਿੱਤਾ, ਪਰ ਇਹ 15 ਦੀ ਜਗ੍ਹਾ ਪੱਟੂ 18 ਲਾ ਗਿਆ। ਤੇ ਇਹ 'ਚ ਜ਼ੋਰ ਆਇਆ ਹੋਇਆ ਹੁਣ ਖਾਸਾ ਸੁੱਖ ਨਾਲ, ਉਹ ਤਾਂ ਹੀ ਖੜ੍ਹਾ ਦੇਖਦਾ। ਉਹ ਤੋਂ ਆਪ ਤਾਂ ਘੱਟ ਲੱਗੇ ਸੀ, ਤਾਂ ਕਰਕੇ ਜ਼ੋਰ ਤੱਕ ਰੱਖੀ ਫਿਰਦਾ ਸੀ ਉਹ ਵੀ ਇਹਨੇ 15 ਹੀ ਤਾਂ ਨਹੀਂ ਕਰਦਾ ਕੋਈ। ਜ਼ਿਆਦਾ ਅਸੀਂ ਗੱਲਾਂ ਗੁੱਲਾਂ ਕਰਦੇ ਸੀ, ਇਹਨੇ ਜਦੇ ਕਹਿਤਾ 15, ਤੇ ਯਕੀਨ ਜਦੋਂ ਮੈਨੂੰ ਵੀ ਨਹੀਂ ਹੋਇਆ, ਪਰ ਫਿਰ ਬਾਅਦ 'ਚ ਦੇਖਿਆ, ਮੈਂ ਕਿਹਾ ਮੈਂ ਹੁਣ ਵੀ ਇਹਨੂੰ ਲਾਉਂਦੇ ਨੂੰ 2.5 ਮਹੀਨੇ ਹੋ ਗਏ, ਵੀ ਹੁਣ ਇਹ 'ਚ ਜ਼ੋਰ ਜ਼ੂਰ ਆਇਆ ਹੋਇਆ, ਤਾਂ ਕਰਕੇ ਹੁਣ ਇਹ ਫਿਰ 15 ਜਗ੍ਹਾ 18 ਹੀ ਲਾ ਗਿਆ। ਕਹਿੰਦਾ ਤਿੰਨ ਲੈ ਵੱਧ ਲਾਤੇ, ਗਿਣ ਲਓ ਤੁਸੀਂ। ਆ ਖੁਸ਼ ਹੋਇਆ ਫਿਰਦਾ।
ਵੇਟ ਕਰ ਲਿਆ 90 ਕਿੱਲੋ ਅਤੇ ਮੈਂ ਇੱਦਾਂ ਹੀ ਵੇਟ ਦੀ ਵੀਡੀਓ ਦਿਖਾਉਂਦਾ ਸੀਗਾ। ਆ ਕੇ ਮੈਨੂੰ ਉੱਧਰੋਂ ਕਹਿੰਦਾ ਲਿਆ ਵੀ ਮੈਂ ਬਣਾਉਣਾ ਤੇਰੀ ਵੀਡੀਓ, ਅਤੇ ਫੋਨ ਲਿੱਤਾ ਮੇਰੇ ਤੋਂ ਫੜ, ਬਣਾਇਆ ਕਿ ਨਹੀਂ ਬਣਾਈ ਪਤਾ ਨਹੀਂ, ਕਹਿੰਦਾ ਸੀਗਾ ਬਣੀ ਨਹੀਂ ਗੀ, ਪਰ ਮੈਨੂੰ ਲੱਗਦਾ ਤਾਂ ਹੈਗਾ ਬਣ ਗਈ। ਖਨੀ ਪਹਿਲੇ ਹੀ ਖਤਮ ਖੁਤਮ ਕਰਤੀ ਉੱਤੋਂ। ਹਾਂ, ਪਹਿਲੇ ਹੀ ਖਤਮ ਕਰਤੀ, ਬਾਅਦ ਵਾਲੀ ਵੀਡੀਓ ਤਾਂ ਬਣਾਈ ਹੋਣੀ ਇਹਨੇ। ਇੱਕ ਨੇ ਬਸ ਸ਼ੋਰ ਕਰਦਾ ਰਹਿ ਗਿਆ ਮੈਂ ਤਾਂ। ਸਕੁਐਟ ਲਾਉਣ ਤੋਂ ਬਾਅਦ ਆਏ ਸੀ ਪੌੜੀਆਂ 'ਤੇ, ਇਹ ਨੇ 20 ਉੱਪਰ ਨੂੰ ਅਤੇ ਅਸੀਂ ਤਿੰਨ ਸੈੱਟ ਲਾਉਂਦੇ ਹਾਂ। ਬਸ ਤੀਜਾ ਤਾਂ ਰੱਬ ਦਾ ਨਾਂ ਹੀ ਹੁੰਦਾ, ਪਹਿਲੇ ਦੋ 'ਚ ਐਨ ਬੱਸ ਹੋ ਜਾਂਦੀ ਆ। ਅਤੇ ਇਹਦੀ ਵੀਡੀਓ ਮੈਂ ਬਣਾਉਣ ਲੱਗ ਗਿਆ, ਮੈਂ ਕਿਹਾ ਚੱਲ ਤੇਰੀ ਮੈਂ ਪਹਿਲਾਂ ਬਣਾਉਣਾ, ਤੂੰ ਬਾਅਦ 'ਚ ਬਣਾ ਦੀ। ਇਹਨੇ ਵੀ ਮੋਟੇ ਵਾਲੀ ਕੰਮ ਕੀਤਾ ਅਤੇ ਜਦ ਮੈਂ ਉੱਪਰ ਆ ਕੇ ਫੋਨ ਫੜਿਆ, ਇਹਨੇ ਪੁੱਟ ਨੇ ਸਟਾਰਟ ਉਦੋਂ ਕਰੀ ਸੀਗੀ, ਆਪਣੇ ਸੈੱਟ ਬਣਾ ਗਿਆ ਵਧੀਆ ਵੀਡੀਓ। ਉਸ ਤੋਂ ਬਾਅਦ ਆ ਕੇ ਲੈਗ ਪ੍ਰੈਸ 'ਤੇ, ਅਤੇ 140 ਦਾ ਪਹਿਲਾਂ ਲਾਇਆ ਸੀਗਾ ਅਤੇ ਉਹਦੇ ਨੇ 12 ਹੀ ਲਾਏ ਨੇ। ਅਤੇ ਉਸ ਤੋਂ ਬਾਅਦ ਇਹਨੂੰ ਕਿਹਾ ਸੀ ਨਾ 15 ਲਾਏ, ਤੈਨੂੰ ਕਿਹਾ 15 ਫੇਰ ਲਾ ਦੇ, ਇਹ ਕਹਿੰਦਾ ਨਹੀਂ ਵੀ 15 ਨਹੀਂ ਲੱਗਣੇ ਹੈਗੇ। ਇਹਨੇ ਮੈਨੂੰ ਲੱਗਦਾ 8 ਨਹੀਂ 9 ਹੀ ਲਾਏ ਸੀਗੇ। ਰਾੜ ਪਾਉਂਦਾ ਦੀ ਗਲਤ ਆ ਇਹ, ਸ਼ਕਲ ਦਿਖਦੀ ਹੋਈ ਤੁਹਾਨੂੰ, ਹੂ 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 ਖਾਸਾ ਹੋ ਰਿਹਾ ਦੀ ਗਲਤ ਇਹਦਾ। ਇੱਕ ਗੱਲ ਅਸੀਂ ਜਿੰਮ ਲੇਟ ਗਏ ਹਾਂ 4:30 ਵਜੇ, ਨਹੀਂ ਅਸੀਂ 12 ਵਜੇ ਜਾ ਜਾਂਦੇ ਹਾਂ। ਲੱਗੇ ਨਹੀਂ ਤਾਂ ਬੁਰੀ ਹਾਲਤ ਸੀ ਗੱਲ ਇਹਦੀ। ਉਸ ਤੋਂ ਬਾਅਦ ਆ ਗਏ ਆਖਰੀ ਸੈੱਟ 'ਤੇ, ਬੈਠਕਾਂ 'ਤੇ ਲੰਜਸ ਕੱਲ੍ਹ ਅਸੀਂ ਲਾਈ ਨਹੀਂ ਅਤੇ ਇੱਥੇ ਫਿਰ ਵੇਟ ਪਾਇਆ ਨਹੀਂ ਜ਼ਿਆਦਾ ਇਹਨੇ, ਪੰਪ ਹੋ ਜਾਂਦੇ ਨੇ, ਬੁਰੀ ਹਾਲਤ ਸੀ ਸੀਗੀ ਇਹਦੀ ਤਾਂ ਕਰਕੇ ਮੈਂ ਧੱਕਾ ਵੀ ਨਹੀਂ ਕਰਿਆ। ਮੈਂ ਕਿਹਾ ਚੱਲ ਕੋਈ ਨਾ, ਜਿੰਨੀ ਹੁੰਦੀ ਉਨੇ ਕੁ ਲਾ ਲਾ। ਇਹਦੇ ਵਿੱਚ 20-20 ਕਿੱਲੋ ਦੀਆਂ ਪਲੇਟਾਂ ਸੀਗੀਆਂ ਅਤੇ ਮੋਟਾ ਕਹਿੰਦਾ ਮੈਂ ਤਾਂ ਲਾਉਣੀ ਨਹੀਂ ਇਹ, ਅਤੇ ਉਹ ਆਪਣੀ ਬਾਈਸੈਪਸ ਟਰਾਈਸੈਪਸ ਲਾਉਣ ਲੱਗਿਆ ਸੀਗਾ, ਤਾਂ ਕਰਕੇ ਫਿਰ ਬਾਹਲਾ ਧੱਕਾ ਨਹੀਂ ਕਰੀ, ਕਿਹਾ ਚੱਲ ਨਹੀਂ ਲਾਉਣੀ, ਵੈਸੇ ਵੀ ਇੱਕ ਅੱਧਾ ਦਿਨ ਆਉਂਦਾ ਉਹ, ਉੱਦਣ ਆ ਕੇ ਫਿਰ ਜ਼ਿਆਦਾ ਧੱਕਾ ਕਰ ਦੇਣਾ, ਫਿਰ ਕਹਿ ਦਿੰਦਾ ਮੰਨਦਾ ਨਹੀਂ ਮੇਰਾ ਸਰੀਰ ਦੁਖਦਾ। ਪਹਿਲਾਂ ਇਹਨੇ ਇੱਥੇ ਲਾਈਆਂ 12-15 ਜਿੰਨੇ ਵੀ ਲਾਏ ਸੀ। ਉਸ ਤੋਂ ਬਾਅਦ ਇੱਥੇ ਵੀਡੀਓ ਪਾਜ਼ ਕਰਕੇ ਮੈਂ ਲਾਉਣ ਲੱਗ ਗਿਆ ਸੀਗਾ। ਕੋਈ ਵੇਟ ਤਾਂ ਸੇਮ ਹੀ ਲਾਉਣਾ ਅਤੇ ਕੋਈ ਚੇਂਜ ਨਹੀਂ ਕਰਨਾ ਸੀਗਾ, ਤਾਂ ਕਰਕੇ ਮੰਗਲਵਾਰ ਵਾਲੇ ਦਿਨ ਲਾਉਂਦੇ ਇੱਕ ਇੱਕ ਲਾਉਂਦੇ ਅਸੀਂ ਸ਼ਨੀਵਾਰ ਵਾਲੇ ਦਿਨ। ਮੰਗਲਵਾਰ ਨੂੰ ਤਾਂ ਫੁੱਲ ਹੈਵੀ ਹੁੰਦੀ ਹੈ, ਸ਼ਨੀਵਾਰ ਨੂੰ ਵੀ ਹੈਵੀ ਸੀਗੀ, ਪਰ ਸ਼ਨੀਵਾਰ ਨੂੰ ਐਂ ਹੁੰਦਾ ਵੀ ਥੋੜ੍ਹੀ ਜਿਹੀ ਉਹਦੇ ਵਿੱਚ ਹੈਮਸਟ੍ਰਿੰਗ ਦੇ ਵੀ ਤਿੰਨ ਸੈੱਟ ਕਵਰ ਕਰਨੇ ਹੁੰਦੇ ਆ, ਨਹੀਂ ਫਿਰ ਪਿੱਛੋਂ ਵੱਟ ਦੁਖੀ ਜਾਂਦੇ ਜੇ ਆਪਾਂ ਦੁਬਾਰਾ ਛੱਡ ਕੇ ਦੁਬਾਰਾ ਲਾਉਂਦੇ ਹਾਂ, ਤਾਂ ਕਰਕੇ ਐਂ ਹੁੰਦਾ ਵੀ ਘੱਟ ਲਾ ਲਈਏ, ਪਰ ਲਾ ਲਈਦੇ ਨੇ। ਟਾਈਮ ਘੱਟ ਸੀਗਾ, ਆ ਕੇ ਕੰਮ ਕਾਰ ਵੀ ਕਰਨਾ ਸੀ, ਨਹੀਂ ਤਾਂ 12 ਵਜੇ ਖੁੱਲ੍ਹਾ ਟਾਈਮ ਹੁੰਦਾ, ਚੱਲ 2 ਘੰਟੇ ਲਗਾ 2.5 ਘੰਟੇ ਲੱਗ ਜਾਣ, ਕੋਈ ਚੱਕਰ ਨਹੀਂ, ਆਰਾਮ ਨਾਲ ਆਈ ਜਾਂਦਾ। ਫਿਰ ਇਹ ਸ਼ਾਮ ਆਹ ਟਾਈਮ ਕਰਾਊਡ ਵੀ ਹੋ ਜਾਂਦਾ। ਕੱਲ੍ਹ ਖਾਸੇ ਦੀ ਜਿੰਮ 'ਚ ਵੈਸੇ ਸਾਡੇ ਕੋਲ ਤਾਂ ਕੋਈ ਆਇਆ ਨਹੀਂ ਗਾ, ਕੋਈ ਅਸੀਂ ਵੱਖਰੀ ਲਾਉਂਦੇ ਹਾਂ, ਕੋਈ ਸ਼ੋਲਡਰ ਲਾਉਂਦਾ ਸੀ, ਕੋਈ ਟਰਾਈਸੈਪਸ ਲਾਉਂਦਾ ਸੀ, ਕੋਈ ਕੁਛ ਲਾਉਂਦਾ ਸੀ। ਸਕੈਟ ਨੂੰ ਦੂਰ ਹੀ ਰਹਿੰਦੇ ਸਕੈਟ ਤੋਂ ਸਾਰੇ ਜਾਣੇ।
ਜਿਮ ਚੋਂ ਆ ਗਏ ਤੇ ਖੇਤਾਂ ਉੱਤੇ ਗੇੜਾ ਮਾਰ ਲਈਏ। ਦੇਖ ਲਓ, ਵੈਰਾਈਟੀ 1509 ਆ, ਕੋਈ ਫਾਲਤੂ ਸਮਾਨ ਨਹੀਂ ਪਾਇਆ, ਪੈਕਟ ਪੂਕਟ, ਥੈਲੀਆਂ ਥੂਲੀਆਂ ਕੁਛ ਨਹੀਂ। ਪਹਿਲੇ ਯੂਰੀਆ ਨਾਲ ਇੱਕ ਥੈਲਾ ਸੁਪਰ ਦਾ ਪਾਇਆ ਤੇ ਉਸ ਤੋਂ ਬਾਅਦ ਦੂਜੇ ਯੂਰੀਆ ਨਾਲ ਜ਼ਿੰਕ ਪਾਈ ਤੀ, ਜਿਹੜੀ ਨਵੀਂ ਆਈ ਆ ਪ੍ਰੋ ਯਾਰਾ ਵੀਟਾ ਦੀ, ਤੇ ਤੀਸਰਾ ਯੂਰੀਆ ਉੱਦਾਂ ਹੀ ਪਾਤਾ। ਟੋਟਲ ਇਹਦੇ ਵਿੱਚ 70-72 ਕਿਲੋ ਯੂਰੀਆ ਪਾਇਆ ਕਿੱਲੇ ਦੇ ਹਿਸਾਬ ਨਾਲ, ਜ਼ਿਆਦਾ ਨਹੀਂ ਪਾਇਆ ਹੈਗਾ, ਫਿਰ ਇਹਨੇ ਗਿਰ ਜਾਣਾ। ਤੇ ਬੂਝਾ ਪਾਣੀ ਸੁਕਾ ਸੁਕਾ ਲਾਇਆ, ਤਾਂ ਕਰਕੇ ਬੂਝਾ ਹੁਣ ਐਨ ਵਧੀਆ ਸੰਘਣੀ ਹੋਈ, ਬਹੁਤ ਸਿੱਧੀ ਸੀ ਲਵਾਈ ਸੀ ਇਹ। ਵੀ ਇਹਨੂੰ ਕਹਿ ਕੇ ਵੀ ਸਿੱਧੀ ਲਾਇਆ ਥੋੜ੍ਹੀ ਜਿਹੀ, ਤੇ ਐਨ ਪੂਰਾ ਖੇਤ ਕਵਰ ਕਰਿਆ ਹੋਇਆ। ਝੰਡੇ ਕੋਈ ਫਾਲਤੂ ਹੋਏ ਨਹੀਂ, ਥੋੜ੍ਹੇ ਥੋੜ੍ਹੇ ਨੇ ਗਿਣਵੇਂ, 10-12 ਹੋਣਗੇ ਪੂਰੇ ਖੇਤ ਦੇ ਵਿੱਚ। ਇੱਦਾਂ ਨੇ। ਹਾਂ, ਇੱਕ, ਦੋ, ਤਿੰਨ, ਉਹ ਨਹੀਂ ਨਿਕਾਲ ਸਕਦੇ। ਇੱਕ ਤਾਂ ਇੱਧਰ ਆ, ਚਾਰ, ਦੋ ਤਿੰਨ ਕੁ ਉੱਥੇ ਲੱਗਦੇ ਨੇ। ਆਹ ਨੇ ਦੋ ਤਿੰਨ ਬਸ, ਪਰਲੀ 'ਚ ਹੈ ਨਹੀਂ ਕੋਈ ਵੀ। ਅੱਧਾ ਟਾਈਮ ਲੰਘ ਗਿਆ ਤਾਂ ਅੱਧਾ ਟਾਈਮ ਰਹਿ ਗਿਆ। ਸਤੰਬਰ ਦੇ ਪਹਿਲੇ ਹਫ਼ਤੇ ਆਪਾਂ ਨੇ ਫੈਂਟ ਦੇਣੀ ਆ। ਪਹਿਲੇ ਨਹੀਂ ਤਾਂ 10 ਤੋਂ ਪਹਿਲਾਂ ਤਾਂ ਵੱਢਣੀ ਵੱਢਣੀ ਕਿਸੇ ਵੀ ਹਾਲਤ 'ਚ।
ਤੇ ਕੰਮ ਕਰਨ ਤੋਂ ਪਹਿਲਾਂ ਤੇ ਥੋੜ੍ਹਾ ਜਿਹਾ ਖਾ ਲਈਏ ਮੈਂ ਕਿਹਾ ਚਿਕਨ। ਉਸ ਤੋਂ ਬਾਅਦ ਕਰਦੇ ਹਾਂ ਹਰੇ ਦਾ ਕੰਮ। ਫਿਰ ਉਸ ਤੋਂ ਬਾਅਦ ਨਹਾ ਧੋ ਕੇ ਜਾਂਦੇ ਹਾਂ ਗਰਾਊਂਡ ਦੇ ਵਿੱਚ। ਤਾਂ ਕਰਕੇ ਆਪਾਂ ਚਿਕਨ ਦਾ ਕੰਮ ਨਿਬੇੜਤਾ, ਫਿਰ ਨਹਾਤੇ ਧੋਤੇ, ਫਿਰ ਆਪਾਂ ਲੰਘ ਗਏ ਗਰਾਊਂਡ 'ਚ ਗੱਲਾਂ ਗੁੱਲਾਂ ਕਰਨ।
ਉਹ ਵੀ ਗਰਾਊਂਡ ਜਾਏ ਤੇ ਤੁਰੇ ਤੁਰੇ ਹੈ ਨਹੀਂ ਗੇ, ਗੱਲਾਂ ਗੁੱਲਾਂ ਮਾਰ ਕੇ ਮੁੜੇ ਆਏ। ਅੱਜ ਤੁਰੇ ਆ ਸਾਰੇ ਹੀ 2-3 ਕਿਲੋਮੀਟਰ, ਘੰਟਾ ਕੁ ਨਾਲ ਲੱਤਾਂ ਦੁਖਦੀਆਂ ਨੇ। ਮੈਂ ਵੀ ਸਕੈਟ ਲਾਈ ਤੀ ਇੱਕ, ਚਲੋ ਰੈਸਟ ਸੀ ਅੱਜ, ਕੱਲ੍ਹ ਨੂੰ ਤੁਰ ਲਾਂਗੇ। ਬਸ ਹੁਣ ਘਰੇ ਜਾ ਕੇ ਚਿਕਨ ਖਾਈਏ ਤੇ ਸੌਂਦੇ ਹਾਂ। ਨੀਂਦ ਤਾਂ ਉਹੀ 12-1 ਵਜੇ ਆਉਣੀ ਆ, ਪਰ ਟਰਾਈ ਕਰਦੇ ਹਾਂ, ਕਈ ਵਾਰ ਟਾਈਮ ਨਾਲ ਆ ਵੀ ਸਕਦੀ ਆ।
ਜਾਏ ਗਰਾਊਂਡ 'ਚ, ਨਹਾ ਧੋ ਲਏ ਤੇ ਤੁਰੇ ਤੁਰੇ ਹੈ ਨਹੀਂ ਗੇ, ਗੱਲਾਂ ਗੁੱਲਾਂ ਮਾਰ ਕੇ ਮੁੜੇ। ਤੇ ਹੁਣ ਆਪਾਂ ਲੱਗੇ ਹਾਂ ਸੌਣ ਤੇ ਕੱਲ੍ਹ ਨੂੰ ਮਿਲਦੇ ਹਾਂ ਫਿਰ ਤੁਹਾਨੂੰ ਅਗਲੇ ਵਲੌਗ 'ਚ। ਗੁੱਡ ਨਾਈਟ ਤੁਹਾਨੂੰ ਸਾਰਿਆਂ ਨੂੰ, take care. Channel like, subscribe ਤੇ ਸ਼ੇਅਰ ਕਰ ਦਿਆ ਕਰੋ। ਧੰਨਵਾਦ ਤੁਹਾਡਾ।